ਰਾਜਨੀਤੀ ਵਿੱਚ ਸਮੀਕਰਨ ਬਦਲਦੇ ਰਹਿੰਦੇ ਆ। ਉਸ ਵੇਲੇ ਸਥਿਤੀ ਬਿਲਕੁਲ ਪੰਜਾਬ ਦੀ ਡਿਫਰੈਂਟ ਸੀ। ਦੋਨਾਂ ਪਾਰਟੀਆਂ ਦੇ ਉੱਪਰ ਇੱਕ ਤੀਜਾ ਪ੍ਰੈਸ਼ਰ ਸੀ ਆਪ ਦਾ। ਤਾਂ ਉਹ ਸਮਾਂ ਬੀਤਣ ਦੇ ਨਾਲ ਨਾਲ ਉਹ ਪ੍ਰੈਸ਼ਰ ਦੋਨੋਂ ਪਾਰਟੀਆਂ ਤੋਂ ਕਾਫੀ ਘਟ ਗਿਆ। ਤਾਂ ਹੁਣ ਉਹਨਾਂ ਦੋਨਾਂ ਪਾਰਟੀਆਂ ਨੂੰ ਥੋੜਾ ਬਹੁਤਾ ਅਹਿਸਾਸ ਹੋ ਗਿਆ ਕਿ ਨਹੀਂ, ਅਸੀਂ ਆਪਣੇ ਇਕੱਲੇ ਤੌਰ ਤੇ ਕੁਝ ਨਾ ਕੁਝ ਵਧੀਆ ਪ੍ਰਦਰਸ਼ਨ ਕਰ ਸਕਦੇ ਹਾਂ। ਮੰਨ ਲਓ ਅਕਾਲੀ ਦਲ, ਮੈਨੂੰ ਨਹੀਂ ਪਤਾ ਅੰਦਰ ਕੀ ਹੋਇਆ ਹੋਊਗਾ, ਲੇਕਿਨ ਆਪਾਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦੋਂ ਇਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਉਹਨਾਂ ਵਿਚਕਾਰ ਗੱਲ ਹੋ ਰਹੀ ਹੋਏਗੀ ਤੇ ਅਕਾਲੀ ਦਲ ਨੇ ਇਹ ਸਵਾਲ ਜ਼ਰੂਰ ਕੀਤਾ ਹੋਊਗਾ ਕਿ ਕਿਸਾਨਾਂ ਦੇ ਉੱਪਰ ਤੁਹਾਡਾ ਕੀ ਸਟੈਂਡ ਰਹੂਗਾ ਫਿਊਚਰ ਦੇ ਵਿੱਚ। ਅੱਖਾਂ ਮੀਚ ਕੇ ਅਕਾਲੀ ਦਲ ਇੱਕ ਵਾਰ ਫਿਰ ਜੇ ਸਮਝੌਤਾ ਕਰਦਾ ਤਾਂ ਉਹਦੇ ਲਈ ਸਮੱਸਿਆ ਉੱਥੇ ਹੀ ਖੜੀ ਸੀ, ਕਿਉਂਕਿ ਉਹਨਾਂ ਨੇ ਫਿਰ ਵੋਟਾਂ ਮੰਗਣ ਪਿੰਡਾਂ 'ਚ ਵੀ ਤਾਂ ਜਾਣਾ ਸੀ ਨਾ, ਤੇ ਪਿੰਡਾਂ ਦੇ ਲੋਕਾਂ ਨੇ ਫਿਰ ਇਹੀ ਸਵਾਲ ਕਰਨਾ ਸੀ ਕਿ ਤੁਸੀਂ ਦੱਸੋ ਕਿਸਾਨ ਅੰਦੋਲਨ ਦੇ ਉੱਪਰ ਤੁਹਾਡਾ ਕੀ ਸਟੈਂਡ ਹੈ, ਤੇ ਉੱਥੇ ਉਹਨਾਂ ਨੂੰ ਫਿਰ ਇਹੀ ਕਹਿਣਾ ਪੈਣਾ ਸੀਗਾ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਆ। ਲੇਕਿਨ ਪ੍ਰੋਬਲਮ ਕੀ ਆਈ ਕਿ ਜਦੋਂ ਸਿੱਖ ਮਸਲੇ ਉਲਝਦੇ ਗਏ, ਜਿਨ੍ਹਾਂ ਵਿੱਚੋਂ ਬੰਦੀ ਸਿੰਘਾਂ ਦਾ ਇੱਕ ਬਹੁਤ ਵੱਡਾ ਮਸਲਾ ਸੀ, ਤਾਂ ਹੁਣ ਉਹਨਾਂ ਦੇ ਲਈ ਜੇ ਵਾਪਸ ਉਹਨਾਂ ਨੇ ਪਿੰਡਾਂ ਵਿੱਚ ਜਾਣਾ ਸੀ, ਸਿੱਖਾਂ ਵਿੱਚ ਜਾਣਾ ਸੀ, ਤਾਂ ਉਹਨਾਂ ਨੇ ਕੁਝ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਾਣਾ ਸੀ ਕਿ ਅਕਾਲੀ ਦਲ ਅਸ਼ੋਰਟੀ ਮੰਗਦਾ ਹੋਊਗਾ, ਭਾਜਪਾ ਕੋਲੇ ਹਾਲ ਦੀ ਘੜੀ ਉਹਦੀ ਕੋਈ ਅਸ਼ੋਰਟੀ ਨਹੀਂ ਹੋਣੀ ਜਾਂ ਉਹਨਾਂ ਦਾ ਥਿੰਕ ਟੈਂਕ ਇਸ ਬਾਰੇ ਸੋਚ ਨਹੀਂ ਰਿਹਾ ਹੋਣਾ। ਠੀਕ ਹੈ, ਤਾਂ ਮੈਨੂੰ ਲੱਗਦਾ ਕਿ ਇਹ ਅਤੀਤ ਦੇ ਮੁੱਦੇ ਇੱਕ ਵੱਡਾ ਇਸ਼ੂ ਹੋਣਗੇ। ਗੱਲ ਇਹ ਹੈ ਕਿ ਉਸ ਵੇਲੇ ਮੈਂ ਵੀ ਇੰਟਰਵਿਊ 'ਚ ਕਿਹਾ ਸੀ ਕਿ ਇਹ ਸਮਝੌਤਾ ਹੋ ਜਾਣਾ ਚਾਹੀਦਾ ਹੈ, ਦੋਨਾਂ ਪਾਰਟੀਆਂ ਦਾ ਇਹਦੇ ਵਿੱਚ ਫਾਇਦਾ ਹੈ, ਲੇਕਿਨ ਇਹ ਸਮੀਕਰਨ ਛੇ ਮਹੀਨੇ ਪਹਿਲਾਂ ਦੇ ਸੀ, ਮੈਨੂੰ ਲੱਗਦਾ ਸੀ ਕਿ ਇਹ ਸਮਝੌਤਾ ਹੋ ਜਾਏਗਾ, ਨਹੀਂ ਹੋਇਆ, ਮੈਨੂੰ ਨਹੀਂ ਲੱਗਦਾ ਕਿ ਹੁਣ ਹੋਏਗਾ। ਤਾਂ ਹੁਣ ਇਹ ਗੱਲ ਇੱਕ ਵਾਰੀ ਖਤਮ ਹੋ ਚੁੱਕੀ ਹੈ ਆਲਮੋਸਟ, ਇਦਾਂ ਲੱਗਦਾ।
ਤੁਸੀਂ ਪਿਛਲੀ ਵਾਰੀ ਕਿਹਾ ਸੀ ਕਿ ਸੰਭਾਵਨਾ ਹੈਗੀ ਹੈ, ਤੁਹਾਡੀ ਸੰਭਾਵਨਾ ਤੇ ਪਾਣੀ ਫਿਰ ਗਿਆ। ਅਕਾਲੀ ਤੇ ਭਾਜਪਾ ਦਾ ਗੱਠਜੋੜ ਹੁਣ ਹੋਣਾ ਹੀ ਨਹੀਂ ਉਹ, ਜਿੱਥੋਂ ਤੱਕ ਖਬਰਾਂ ਆ ਰਹੀਆਂ ਨੇ।
ਮੇਰੀ ਸੰਭਾਵਨਾ ਤੇ ਤਾਂ ਕਾਹਦਾ ਪਾਣੀ ਫਿਰਿਆ, ਮੈਨੂੰ ਲੱਗਦਾ ਵੀ ਜੇ ਇਹ ਉਹਨਾਂ ਦੋਨਾਂ ਦੀਆਂ ਸੰਭਾਵਨਾਵਾਂ ਤੇ ਪਾਣੀ ਫਿਰ ਗਿਆ ਕਿਸੇ ਨਾ ਕਿਸੇ ਹੱਦ ਤੱਕ। ਤੇ ਦੇਖੋ, ਰਾਜਨੀਤੀ ਵਿੱਚ ਸਮੀਕਰਨ ਬਦਲਦੇ ਰਹਿੰਦੇ ਆ। ਆਪਾਂ ਉਹ ਇੰਟਰਵਿਊ ਮੈਨੂੰ ਜਿੱਥੇ ਤੱਕ ਯਾਦ ਆ ਛੇ ਮਹੀਨੇ ਪਹਿਲਾਂ ਕੀਤਾ ਸੀ, ਹੈ ਨਾ, ਤੇ ਉਸ ਵੇਲੇ ਸਥਿਤੀ ਬਿਲਕੁਲ ਪੰਜਾਬ ਦੀ ਡਿਫਰੈਂਟ ਸੀ। ਦੋਨਾਂ ਪਾਰਟੀਆਂ ਦੇ ਉੱਪਰ ਇੱਕ ਤੀਜਾ ਪ੍ਰੈਸ਼ਰ ਸੀ ਆਪ ਦਾ। ਤਾਂ ਉਹ ਸਮਾਂ ਬੀਤਣ ਦੇ ਨਾਲ ਨਾਲ ਉਹ ਪ੍ਰੈਸ਼ਰ ਦੋਨੋਂ ਪਾਰਟੀਆਂ ਤੋਂ ਕਾਫੀ ਘਟ ਗਿਆ। ਤਾਂ ਹੁਣ ਉਹਨਾਂ ਦੋਨਾਂ ਪਾਰਟੀਆਂ ਨੂੰ ਥੋੜਾ ਬਹੁਤਾ ਅਹਿਸਾਸ ਹੋ ਗਿਆ ਕਿ ਨਹੀਂ, ਅਸੀਂ ਆਪਣੇ ਇਕੱਲੇ ਤੌਰ ਤੇ ਕੁਝ ਨਾ ਕੁਝ ਵਧੀਆ ਪ੍ਰਦਰਸ਼ਨ ਕਰ ਸਕਦੇ ਹਾਂ। ਤਾਂ ਮੈਂ ਵੀ ਮੈਨੂੰ ਲੱਗਦਾ ਕਿ ਇਹ ਜਿਹੜਾ ਕੌਨਫੀਡੈਂਸ ਦੋਨੋਂ ਪਾਰਟੀਆਂ ਨੂੰ ਮਿਲ ਗਿਆ ਹੋਣਾ, ਤਾਂ ਕਿਤੇ ਉਹਦੇ ਚੱਲਦੇ ਦੋਨਾਂ ਦੀਆਂ ਪ੍ਰੈਫਰੈਂਸਸ ਬਦਲ ਗਈਆਂ ਤੇ ਗੱਲ ਸਿਰੇ ਤੇ ਨਹੀਂ ਲੱਗ ਸਕੀ। ਤਾਂ ਇਹ ਸਮੀਕਰਨ ਛੇ ਮਹੀਨੇ ਪਹਿਲਾਂ ਦੇ ਸੀ, ਮੈਨੂੰ ਲੱਗਦਾ ਸੀ ਕਿ ਇਹ ਸਮਝੌਤਾ ਹੋ ਜਾਏਗਾ, ਨਹੀਂ ਹੋਇਆ, ਮੈਨੂੰ ਨਹੀਂ ਲੱਗਦਾ ਕਿ ਹੁਣ ਹੋਏਗਾ। ਤਾਂ ਹੁਣ ਇਹ ਗੱਲ ਇੱਕ ਵਾਰੀ ਖਤਮ ਹੋ ਚੁੱਕੀ ਹੈ ਆਲਮੋਸਟ, ਇਦਾਂ ਲੱਗਦਾ।
ਕੀ ਲੱਗਦਾ ਸਮਝੌਤਾ ਹੋਇਆ ਕਿਉਂ ਨਹੀਂ? ਅਲੱਗ-ਅਲੱਗ ਸਿੱਟੇ ਕੱਢੇ ਜਾ ਰਹੇ ਨੇ, ਕੋਈ ਵੀ ਦੋਨੋਂ ਪਾਰਟੀਆਂ ਖੁੱਲ੍ਹ ਕੇ ਬੋਲੀਆਂ ਨਹੀਂ ਵੀ ਸਾਡੀ ਇਸ ਕਰਕੇ ਸਮਝੌਤਾ ਨਹੀਂ ਹੋ ਰਿਹਾ। ਠੀਕ ਹੈ, ਹੋ ਰਹੀਆਂ ਵੀ ਅਕਾਲੀ ਦਲ ਦੇ ਫਿੱਟ ਨਹੀਂ ਆ ਰਿਹਾ ਸੀ, ਮਾਪਦੰਡ ਠੀਕ ਨਹੀਂ ਬੈਠਦੇ ਸੀ। ਅਸਲ ਵਿੱਚ ਕੀ ਹੋ ਸਕਦਾ, ਸਮਝੌਤਾ ਹੋਇਆ ਕਿਉਂ ਨਹੀਂ?
ਮੈਂ ਇਸ ਮਾਮਲੇ ਵਿੱਚ ਜਿੰਨਾ ਕੁ ਆਪ ਪੜ੍ਹਿਆ, ਇੱਕ ਬਹੁਤ ਵਧੀਆ ਇੰਟਰਵਿਊ ਐਚ ਟੀ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਆਈ ਹੈ ਔਰ ਕੁਝ ਹੋਰ ਲੋਕਾਂ ਨਾਲ ਗੱਲ ਹੋਈ, ਤਾਂ ਮੈਨੂੰ ਲੱਗਦਾ ਕਿ ਇਹਦੇ ਮਲਟੀਪਲ ਕਾਰਨ ਰਹੇ। ਤਿੰਨ ਚਾਰ ਕਾਰਨ ਜਿਹੜੇ ਹੈਗੇ ਸਮਝ ਆਉਂਦੇ ਹੈਗੇ। ਦੇਖੋ ਬਈ, ਇਹ ਗੱਲ ਇਹ ਹੈ ਕਿ ਉਸ ਵੇਲੇ ਮੈਂ ਵੀ ਇੰਟਰਵਿਊ 'ਚ ਕਿਹਾ ਸੀ ਕਿ ਇਹ ਸਮਝੌਤਾ ਹੋ ਜਾਣਾ ਚਾਹੀਦਾ, ਦੋਨਾਂ ਪਾਰਟੀਆਂ ਦਾ ਇਹਦੇ ਵਿੱਚ ਫਾਇਦਾ ਹੈ, ਲੇਕਿਨ ਜੇ ਨਹੀਂ ਹੋਇਆ ਤਾਂ ਹੁਣ ਆਪਾਂ ਸਮਝ ਸਕਦੇ ਹਾਂ ਕਿ ਕਿਹੜੇ-ਕਿਹੜੇ ਇਹੋ ਜਿਹੇ ਵੱਡੇ ਕਾਰਨ ਹੋਣਗੇ ਜਿਹਦੇ ਚੱਲਦੇ ਇਹ ਦੋਨੋਂ ਪਾਰਟੀਆਂ ਦਾ ਗੱਠਜੋੜ ਸ਼ਾਇਦ ਪੋਸੀਬਲ ਰਹਿ ਨਹੀਂ ਸੀ ਗਿਆ। ਉਦਾਹਰਨ ਦੇ ਤੌਰ ਤੇ ਗੱਠਜੋੜ ਟੁੱਟਿਆ ਕਿਉਂ, ਇਹ ਦੇਖਣਾ ਬਹੁਤ ਇੰਪੋਰਟੈਂਟ ਹੈ। ਕਿਸਾਨ ਅੰਦੋਲਨ ਦੇ ਵੇਲੇ ਤੁਸੀਂ ਜਾਣਦੇ ਹੋ ਕਿ ਕਿੱਡਾ ਵੱਡਾ ਪ੍ਰੈਸ਼ਰ ਸੀ ਪੰਜਾਬ ਦਾ ਭਾਜਪਾ ਦੇ ਉੱਤੇ, ਅਕਾਲੀ ਦਲ ਦੇ ਉੱਤੇ, ਜਿਸ ਦੇ ਚਲਦੇ ਹਰਸਿਮਰਤ ਬਾਦਲ ਕੌਰ ਹੋਰਾਂ ਨੂੰ ਅਸਤੀਫਾ ਦੇਣਾ ਪਿਆ ਤੇ ਉਸ ਵੇਲੇ ਗੱਠਜੋੜ ਇਹ ਤੈਅ ਹੋ ਗਿਆ ਕਿ ਪਟਾਕਾ ਪੈ ਗਿਆ, ਗੱਠਜੋੜ ਟੁੱਟ ਗਿਆ ਤੇ ਅਕਾਲੀ ਦਲ ਨੂੰ ਚਾਹੁੰਦਿਆਂ ਨਾ ਚਾਹੁੰਦਿਆਂ ਵੀ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਪਿਆ। ਤਾਂ ਉਹ ਸਵਾਲ ਇਹ ਹੈ ਕਿ ਉਹ ਮੁੱਦਾ ਤਾਂ ਅੱਜ ਵੀ ਖਤਮ ਨਹੀਂ ਸੀ ਹੋਇਆ। ਮੰਨ ਲਓ ਅਕਾਲੀ ਦਲ, ਮੈਨੂੰ ਨਹੀਂ ਪਤਾ ਅੰਦਰ ਕੀ ਹੋਇਆ ਹੋਊਗਾ, ਲੇਕਿਨ ਆਪਾਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦੋਂ ਇਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਉਹਨਾਂ ਵਿਚਕਾਰ ਗੱਲ ਹੋ ਰਹੀ ਹੋਏਗੀ ਤੇ ਅਕਾਲੀ ਦਲ ਨੇ ਇਹ ਸਵਾਲ ਜ਼ਰੂਰ ਕੀਤਾ ਹੋਊਗਾ ਕਿ ਕਿਸਾਨਾਂ ਦੇ ਉੱਪਰ ਤੁਹਾਡਾ ਕੀ ਸਟੈਂਡ ਰਹੂਗਾ ਫਿਊਚਰ ਦੇ ਵਿੱਚ। ਅੱਖਾਂ ਮੀਚ ਕੇ ਅਕਾਲੀ ਦਲ ਇੱਕ ਵਾਰ ਫਿਰ ਜੇ ਸਮਝੌਤਾ ਕਰਦਾ ਤਾਂ ਉਹਦੇ ਲਈ ਸਮੱਸਿਆ ਉੱਥੇ ਹੀ ਖੜੀ ਸੀ, ਕਿਉਂਕਿ ਉਹਨਾਂ ਨੇ ਫਿਰ ਵੋਟਾਂ ਮੰਗਣ ਪਿੰਡਾਂ 'ਚ ਵੀ ਤਾਂ ਜਾਣਾ ਸੀ ਨਾ, ਤੇ ਪਿੰਡਾਂ ਦੇ ਲੋਕਾਂ ਨੇ ਫਿਰ ਇਹੀ ਸਵਾਲ ਕਰਨਾ ਸੀ ਕਿ ਤੁਸੀਂ ਦੱਸੋ ਕਿਸਾਨ ਅੰਦੋਲਨ ਦੇ ਉੱਪਰ ਤੁਹਾਡਾ ਕੀ ਸਟੈਂਡ ਹੈ, ਤੇ ਉੱਥੇ ਉਹਨਾਂ ਨੂੰ ਫਿਰ ਇਹੀ ਕਹਿਣਾ ਪੈਣਾ ਸੀਗਾ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਆ। ਤੇ ਉਹ ਜ਼ਾਹਿਰਾ ਤੌਰ ਤੇ ਉਹ ਭਾਜਪਾ ਕੋਲੋਂ ਵੀ ਇਹ ਚੀਜ਼ ਅਸ਼ੋਰਟੀ ਮੰਗ ਰਹੇ ਹੋਣਗੇ। ਠੀਕ ਹੈ, ਮੈਂ ਕਹਿੰਦਾ ਕਿ ਇਹ ਅਸ਼ੋਰਟੀ ਭਾਵੇਂ ਗੱਲਾਂ ਬਾਹਰ ਆਈਆਂ ਕਿ ਨਹੀਂ ਆ ਰਹੀਆਂ, ਮੈਨੂੰ ਲੱਗਦਾ ਕਿ ਇਹ ਇੱਕ ਵੱਡਾ ਮੁੱਦਾ ਹੋਊਗਾ। ਉਹ ਜਾਣਨਾ ਚਾਹੁੰਦੇ ਹੋਣਗੇ ਅਕਾਲੀ ਕਿ ਇਸ ਮੁੱਦੇ ਉੱਪਰ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਦੇਖੋ ਕਿ ਉਹਨਾਂ ਨੇ ਬਿਆਨ ਦਿੱਤਾ, ਜਿਹੜਾ ਕਿ ਅਕਾਲੀ ਦਲ ਦਾ ਬਿਆਨ ਆਇਆ ਕਿ ਅਸੀਂ ਫੈਡਰਲਿਜ਼ਮ ਦੇ ਢਾਂਚੇ ਉੱਪਰ ਖੜੇ ਸੀ, ਅੱਜ ਵੀ ਖੜੇ ਹਾਂ ਔਰ ਅਸੀਂ ਖੇਤਰੀ ਪਾਰਟੀਆਂ। ਦੁਬਾਰਾ ਉਹ ਇਸ ਜ਼ੋਰ ਸ਼ੋਰ ਨੂੰ ਇਸ ਗੱਲ ਨਾਲ ਉਭਾਰ ਰਹੇ ਨੇ, ਜਿਹੜਾ ਕਿ ਇੱਕ ਬਿਲਕੁਲ ਸਹੀ ਸਟੈਂਡ ਵੀ ਹੈ। ਉਹਨਾਂ ਦੀ ਇਹੀ ਤਾਕਤ ਸੀ ਜਿਹੜੀ ਕਿ ਉਹਨਾਂ ਨੇ ਅਤੀਤ ਵਿੱਚ ਪਛਾਣਨੀ ਛੱਡਤੀ ਸੀ, ਤਾਂ ਉਹ ਬਿਲਕੁਲ ਸਹੀ ਥਾਂ ਤੇ ਪਹੁੰਚ ਗਏ। ਲੇਕਿਨ ਉਹ ਪਹੁੰਚੇ ਇਸ ਗੱਲ ਦੇ ਉੱਪਰ ਕਿਉਂਕਿ ਉਹਨਾਂ ਨੂੰ ਸਮਝ ਆ ਚੁੱਕਿਆ ਕਿ ਜੇ ਅਸੀਂ ਪੰਜਾਬ 'ਚ ਜਾਣਾ ਹੈ ਤਾਂ ਸਾਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਪਊਗੀ ਤੇ ਕਿਸਾਨੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ। ਤਾਂ ਇਸ ਮੁੱਦੇ ਦੇ ਉੱਪਰ ਭਾਜਪਾ ਕੋਲੇ ਕੋਈ ਜਵਾਬ ਨਹੀਂ ਹੋਣਾ, ਕਿਉਂਕਿ ਲੰਬੇ ਸਮੇਂ ਦੇ ਵਿੱਚ ਠੀਕ ਹੈ ਉਸ ਵੇਲੇ ਭਾਜਪਾ ਅੰਡਰ ਪ੍ਰੈਸ਼ਰ ਸੀ, ਉਹਨਾਂ ਨੇ ਉਹ ਕਿਸਾਨ ਬਿੱਲ ਵਾਪਸ ਲੈ ਲਏ, ਲੇਕਿਨ ਅਸੀਂ ਵੀ ਜਾਣਦੇ ਹਾਂ ਕਿ ਉਹਨਾਂ ਨੇ ਖੁਸ਼ੀ ਨਾਲ ਨਹੀਂ ਲਿੱਤੇ, ਅੰਦੋਲਨ ਬਹੁਤ ਵੱਡਾ ਹੋ ਗਿਆ ਸੀ। ਔਰ ਦੂਜਾ, ਹੁਣ ਇਹ ਇੰਨਾ ਲਟਕ ਚੁੱਕਿਆ ਸੀ ਸਮਝੌਤੇ ਦਾ ਮੁੱਦਾ, ਭਾਜਪਾ ਕੋਲੇ ਬਹੁਤਾ ਟਾਈਮ ਰਹਿ ਵੀ ਨਹੀਂ ਗਿਆ ਹੁਣ ਕਿ ਅਸੀਂ ਹੁਣ ਇਹਦੇ ਬਾਰੇ ਕੁਝ ਸੋਚੀਏ, ਕੋਈ ਸਟੇਟਮੈਂਟ ਦਈਏ, ਜਾਂ ਅੱਜ ਉਹ ਕੋਈ ਬਹੁਤ ਵੱਡੀ ਸਟੇਟਮੈਂਟ ਦੇ ਦਿੰਦੇ, ਅਕਾਲੀ ਦਲ ਨਾਲ ਕਰ ਲੈਂਦੇ ਕਿ ਠੀਕ ਹੈ ਜੀ ਅਸੀਂ ਕਿਸਾਨ ਬਿੱਲ ਨਹੀਂ ਲੈ ਕੇ ਆਵਾਂਗੇ, ਤੇ ਬਾਅਦ ਦੇ ਵਿੱਚ ਉਹ ਇਸ ਤੇ ਖੜ ਨਾ ਸਕਦੇ, ਤਾਂ ਇਹ ਭਾਜਪਾ ਲਈ ਵੀ ਬਹੁਤ ਖਤਰਨਾਕ ਸਿਚੁਏਸ਼ਨ ਹੋ ਜਾਣੀ ਸੀ, ਅਕਾਲੀ ਦਲ ਲਈ ਤਾਂ ਸਹੀ। ਤਾਂ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਇਹ ਬਹੁਤ ਵੱਡਾ ਮੁੱਦਾ ਹੋਊਗਾ ਔਰ ਇਹ ਚੀਜ਼ ਅਕਾਲੀਆਂ ਨੂੰ ਕਿਤੇ ਨਾ ਕਿਤੇ ਬੈਨੀਫਿਟ ਦੇਣ ਵਾਲੀ ਹੈ ਕਿ ਉਹਨਾਂ ਨੇ ਇਹ ਜੇ ਉਹ ਇਸ ਚੀਜ਼ ਨੂੰ ਉਭਾਰਨਗੇ। ਅਕਾਲੀ ਦਲ ਦੇ ਸਟਰਕਚਰ ਨੂੰ ਸਮਝ ਲਈਏ, ਅਕਾਲੀ ਦਲ ਅਤੀਤ ਦੇ ਵਿੱਚ ਪੰਜਾਬ ਦੀ ਪਾਰਟੀ ਬਣ ਕੇ ਉੱਭਰਿਆ ਔਰ ਪੰਜਾਬ ਦੇ ਵਿੱਚ ਵੀ ਉਹ ਕਿਸਾਨਾਂ ਦੀ ਖਾਸ ਤੌਰ ਤੇ ਤੇ ਸਿੱਖਾਂ ਦੀ ਪਾਰਟੀ ਪਹਿਲੇ ਨੰਬਰ ਤੇ ਸਮਝਿਆ ਜਾਂਦਾ ਰਿਹਾ। ਉੱਨੀ ਸੌ ਪਚਾਨਵੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਇਹ ਸ਼ਿਫਟ ਆਂਦਾ ਕਿ ਉਹ ਬਹੁਤ ਵੱਡੇ ਪੱਧਰ ਤੇ ਹਿੰਦੂਆਂ ਦੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਅਕਾਲੀ ਦਲ ਦਾ ਸਰੂਪ ਬਦਲ ਕੇ ਇੱਕ ਪੰਜਾਬੀ ਦਲ ਦਾ ਸਰੂਪ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਦੇਖੋ, ਬਦਲਦੇ ਸਮੇਂ ਮੁਤਾਬਕ ਉਹ ਵੀ ਬਹੁਤ ਪ੍ਰੈਕਟੀਕਲ ਸੀ, ਉਹਦੇ ਵਿੱਚ ਵੀ ਕੋਈ ਗਲਤ ਨਹੀਂ ਸੀ। ਅੱਜ ਵੀ ਉਹਨਾਂ ਦੀ ਇਹ ਸੋਚ ਗਲਤ ਨਹੀਂ ਹੈ। ਲੇਕਿਨ ਪ੍ਰੋਬਲਮ ਕੀ ਆਈ ਕਿ ਜਦੋਂ ਸਿੱਖ ਮਸਲੇ ਉਲਝਦੇ ਗਏ, ਜਿਨ੍ਹਾਂ ਵਿੱਚੋਂ ਬੰਦੀ ਸਿੰਘਾਂ ਦਾ ਇੱਕ ਬਹੁਤ ਵੱਡਾ ਮਸਲਾ ਸੀ, ਤਾਂ ਹੁਣ ਉਹਨਾਂ ਦੇ ਲਈ ਜੇ ਵਾਪਸ ਉਹਨਾਂ ਨੇ ਪਿੰਡਾਂ ਵਿੱਚ ਜਾਣਾ ਸੀ, ਸਿੱਖਾਂ ਵਿੱਚ ਜਾਣਾ ਸੀ, ਤਾਂ ਉਹਨਾਂ ਨੇ ਕੁਝ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਾਣਾ ਸੀ। ਉਹਨਾਂ ਨੂੰ ਸਿੱਖਾਂ ਨੇ ਸਵਾਲ ਕਰਨੇ ਸੀ ਕਿ ਬੰਦੀ ਸਿੰਘਾਂ ਬਾਰੇ ਤੁਹਾਡਾ ਕੀ ਖਿਆਲ ਹੈ? ਔਰ ਜਿਵੇਂ ਅੰਮ੍ਰਿਤਪਾਲ, ਭਾਵੇਂ ਕੁਝ ਵੀ ਆ ਸੀ, ਅੰਮ੍ਰਿਤਪਾਲ ਨਾਲ ਮੇਰੇ ਵਿਚਾਰਾਂ ਦਾ ਮਤਭੇਦ ਰਿਹਾ, ਮੈਂ ਖੁੱਲ੍ਹ ਕੇ ਬੋਲਿਆ, ਠੀਕ ਹੈ, ਲੇਕਿਨ ਅੰਮ੍ਰਿਤਪਾਲ ਦੇ ਉੱਪਰ ਜਿਵੇਂ ਐਨ ਐਸ ਏ ਲਗਾਈ ਗਈ, ਉਹ ਇੱਕ ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਸੀ।
ਹੁਣ ਹੁਣ।
ਇੱਕ ਮਿੰਟ, ਮੈਨੂੰ ਗੱਲ ਪੂਰੀ ਕਰਨ ਦਿਓ। ਤਾਂ ਇਹੋ ਜਿਹੇ ਅਤੀਤ ਦੇ ਮੁੱਦੇ ਸੀ ਵਿਜੇ, ਜਿੰਨਾ ਕਰਕੇ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਅਸ਼ੋਰਟੀ ਮੰਗਦਾ ਹੋਊਗਾ। ਭਾਜਪਾ ਕੋਲੇ ਹਾਲ ਦੀ ਘੜੀ ਉਹਦੀ ਕੋਈ ਅਸ਼ੋਰਟੀ ਨਹੀਂ ਹੋਣੀ ਜਾਂ ਉਹਨਾਂ ਦਾ ਥਿੰਕ ਟੈਂਕ ਇਸ ਬਾਰੇ ਸੋਚ ਨਹੀਂ ਰਿਹਾ ਹੋਣਾ, ਠੀਕ ਹੈ। ਤਾਂ ਮੈਨੂੰ ਲੱਗਦਾ ਕਿ ਇਹ ਅਤੀਤ ਦੇ ਮੁੱਦੇ ਇੱਕ ਵੱਡਾ ਇਸ਼ੂ ਹੋਣਗੇ।